ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਭੁਟਾਲ ਕਲਾਂ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਨਸ਼ੇ ਨੂੰ ਲੈ ਕੇ ਪਿੰਡ ਦੇ ਇੱਕ ਚਰਚਾ ਦੇ ਵਿੱਚ ਚੱਲ ਰਿਹਾ ਵੀ ਪਿੰਡ ਦੇ ਵਿੱਚ ਨਸ਼ਾ ਬਹੁਤ ਹੈਗਾ, ਯੁੱਧ ਨਸ਼ਾ ਵਿਰੁੱਧ ਇੱਕ ਪਾਸੇ ਸਰਕਾਰ ਜਿਹੜੀ ਮੁਹਿੰਮ ਚਲਾਈ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਜਿਹੜੀ ਜੀ ਆਮ ਆਦਮੀ ਪਾਰਟੀ ਸਰਕਾਰ ਅੱਜ ਪੰਜਾਬ ਦੇ ਵਿੱਚ ਹੈਗੀ ਹੈ ਤੇ ਜਿਹੜੀ ਇਹਨਾਂ ਨੇ ਮੁਹਿੰਮ ਚਲਾਈ ਹੈ, ਬਹੁਤ ਹੀ ਸ਼ਲਾਘਾਯੋਗ ਹੈ ਔਰ ਵਾਕਈ ਉਹਦੇ ਉੱਪਰ ਐਕਸ਼ਨ ਵੀ ਹੋ ਰਿਹਾ। ਜਿਹੜਾ ਅਸੀਂ ਦੇਖ ਰਹੇ ਹਾਂ ਕਿ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਨੇ, ਉਹਨਾਂ ਨੇ ਇਸ ਤਰ੍ਹਾਂ ਦੀ ਮੁਹਿੰਮ ਨਹੀਂ ਚਲਾਈ। ਇਹ ਬਿਲਕੁਲ ਮੈਂ ਪਰਸਨਲ ਤੌਰ 'ਤੇ ਵੀ ਐਪਰੀਸ਼ੀਏਟ ਕਰਦਾ ਤੇ ਮੈਂ ਇਹ ਲੋਕਾਂ ਨੂੰ ਕਹਿੰਦਾ ਵੀ ਘੱਟੋ ਘੱਟ ਇਹਨਾਂ ਨੇ ਮੁੱਦਾ ਤਾਂ ਉਠਾਇਆ, ਠੀਕ ਹੈ, ਉਹ ਜੋ ਵੀ ਹੈ ਉਹਦੇ ਉੱਪਰ ਕਿੰਨਾ ਕਾਬੂ ਹੁੰਦਾ ਨਹੀਂ ਹੈ ਜਾਂ ਘੱਟ ਵੱਧ ਹੁੰਦਾ, ਕੁਛ ਨਾ ਕੁਛ ਤਾਂ ਉਹਦਾ ਪੋਜ਼ੀਟਿਵ ਰਿਜ਼ਲਟ ਜਾਊਗਾ ਹੀ। ਜੇ ਬਿਲਕੁਲ ਹੀ ਵੀ ਨਾ ਕਰਦੇ ਫਿਰ ਮੰਨ ਲਓ ਇਸ ਇੱਕ ਗਲਤ ਮੈਸੇਜ ਜਾਂਦਾ। ਤੇ ਜਿਹੜੇ ਸਾਡੇ ਸਰਕਾਰ ਹੈ ਇਹ ਕਾਫੀ ਐਫਰਟ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ। ਬਾਕੀ ਜਿਹੜੇ ਲੋਕ ਨੇ ਉਹ ਵੀ ਇਸ ਦੇ ਵਿੱਚ ਹਿੱਸਾ ਬਣਨ, ਸਾਥ ਦੇਣ, ਤਾਂ ਹੀ ਇਹ ਆਪਣਾ ਜਿਹੜਾ ਨਸ਼ੇ ਦਾ ਕੋਹੜ ਹੈ ਉਹ ਆਪਾਂ ਖਤਮ ਕਰ ਸਕਦੇ ਹਾਂ ਪੰਜਾਬ ਦੇ ਵਿੱਚੋਂ ਤੇ ਆਪਣੀ ਜਵਾਨੀ ਨੂੰ ਬਚਾ ਸਕਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਤੁਹਾਡੇ ਪਿੰਡ ਦੇ ਵਿੱਚ ਨਸ਼ਾ, ਜਿਸ ਤਰ੍ਹਾਂ ਕਹਿ ਰਹੇ ਹੋ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਨਸ਼ਾ ਬਹੁਤ ਹੈਗਾ, ਨਸ਼ਿਆਂ ਦੇ ਉੱਤੇ ਪਰਚੇ ਵੀ ਬਹੁਤ ਹੋਏ ਨੇ। ਜੇ ਅੱਜ ਦੀ ਗੱਲ ਕਰੀਏ ਤਾਂ ਅਸੀਂ ਦੇਖਿਆ ਯੁੱਧ ਨਸ਼ਾ ਵਿਰੁੱਧ ਜਦੋਂ ਸਕੀਮ ਚੱਲੀ ਹੈ ਤਾਂ 7 ਦੇ ਕਰੀਬ ਹੈ ਜਿਹੜੇ ਪੁਲਿਸ ਵੱਲੋਂ ਪਰਚੇ ਦਰਜ ਕੀਤੇ ਗਏ ਨੇ, ਜਿਹੜੇ ਉਹ ਬੰਦੇ ਹਜੇ ਵੀ ਜੇਲ੍ਹ ਦੇ ਵਿੱਚ ਨੇ, ਕੁਝ ਜ਼ਮਾਨਤਾਂ ਤੇ ਆ ਵੀ ਰਹੇ ਨੇ, ਪਰ ਸਰਕਾਰ ਕਹਿੰਦੀ ਹੈ ਵੀ ਜ਼ਮਾਨਤਾਂ ਨਾ ਦਵਾਓ, ਪਿੰਡ ਵਾਲੇ ਜੇ ਜ਼ਮਾਨਤਾਂ ਦਵਾਉਂਦੇ ਤਾਂ ਬਾਹਰ ਆਉਂਦੇ ਤਾਂ ਨਸ਼ਾ ਵਿਕਦਾ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਨਹੀਂ, ਬਿਲਕੁਲ ਜੀ, ਇਹਦੇ ਵਿੱਚ ਚਾਹੇ ਕਿਸੇ ਵੀ ਪਿੰਡ ਦੇ ਹੁਣ ਪੰਜਾਬ ਦੇ ਉਹ ਸਾਰੇ ਦੋਸ਼ੀ ਨੇ ਜਿਹੜੇ ਆਪਾਂ ਜਿਹੜਾ ਕੋਈ ਗੈਰ ਕਾਨੂੰਨੀ ਹੈ ਜਾਂ ਕੋਈ ਡਰੱਗੀ ਹੈ ਜਾਂ ਕੋਈ ਇਹਦਾ ਡਰੱਗ ਦਾ ਵਪਾਰ ਕਰਦਾ, ਜੇ ਆਪਾਂ ਉਹਨਾਂ ਦੀ ਜ਼ਮਾਨਤ ਦੇ ਨੂੰ ਛੁਡਾ ਕੇ ਲਿਆਉਣਾ, ਆਪਾਂ ਦੋਸ਼ੀ ਹਾਂ, ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ।
ਹੁਣ ਤੁਹਾਡੇ ਪਿੰਡ ਦੇ ਕਿਸ ਤਰ੍ਹਾਂ ਦੇ ਹਾਲਾਤ ਨਸ਼ੇ ਨੂੰ ਲੈ ਕੇ?
ਇਹ ਪਿੰਡ ਦੇ ਹਾਲਾਤ ਜੀ ਇੰਪਰੂਵਮੈਂਟ ਹੋ ਰਹੀ ਹੌਲੀ ਹੌਲੀ ਤੇ ਥੋੜ੍ਹਾ ਟਾਈਮ ਲੱਗੂਗਾ। ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਸਾਡੀ SHO ਸਾਹਿਬ ਨਾਲ ਤੇ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਉਹ ਵੀ ਪੂਰਾ ਐਫਰਟ ਕਰ ਰਹੇ ਨੇ, ਜਿੰਨਾ ਕੁ ਉਹਨਾਂ ਕੋਸ਼ਿਸ਼ ਹੈਗੀ ਹੈ ਤੇ ਕਰ ਰਹੇ ਨੇ। ਤੇ ਬਾਕੀ ਇਵਨ ਮੇਰੀ ਇੱਕ ਸਰਕਾਰ ਨੂੰ ਵੀ ਸੁਜੈਸਟ ਹੈ ਕਿ ਜਿਹੜੀ QRT ਟੀਮਾਂ ਹੈ, ਫੋਰਸ ਦੀ ਕਮੀ ਹੈ, ਜਾਂ ਤਾਂ PAP ਦੇ IRB ਦੇ ਵਿੱਚੋਂ ਉੱਥੋਂ ਟੀਮਾਂ ਇੱਥੇ ਕਨਵਰਟ ਕਰਕੇ ਥਾਣੇ ਦੇ ਵਿੱਚ ਲਾਈਆਂ ਜਾਣ, ਤਾਂ ਕਿ ਜਿਹੜੀਆਂ ਇਹਨਾਂ ਵਿੱਚ QRT ਜਿਹੜੀ ਕੁਇਕ ਐਕਸ਼ਨ ਟੀਮ ਹੈ, ਘੱਟੋ ਘੱਟ ਦੋ ਟੀਮਾਂ, ਇੱਕ ਨਾਈਟ ਨੂੰ ਇੱਕ ਡੇ ਨੂੰ, ਤੇ ਉਹ ਕੰਮ ਕਰੇ। ਇੱਕ ਜੋ 2-8 ਦੀ ਗਾਰਡ ਹੈ ਤੇ ਉਹ ਇਹਨਾਂ ਦੇ ਵਿੱਚ ਡਿਟੇਲ ਕਰੇ, ਤਾਂ ਕਿ ਜਿਹੜਾ ਕਿਉਂ ਪੁਲਿਸ ਕੋਲ ਹੋਰ ਬਹੁਤ ਸਾਰੀਆਂ ਡਿਊਟੀਆਂ ਹੈਗੀਆਂ, ਅਚਾਨਕ ਜਾਣਾ ਪੈਂਦਾ। ਉਹ ਵੀ ਹੁਣ ਸਾਡੇ ਜਿਹੜੇ ਪੁਲਿਸ ਮਹਿਕਮਾ ਹੈ ਉਹ ਵੀ ਇਨਸਾਨ ਨੇ, ਜਿਹੜਾ ਹੁਣ ਸੰਤਰੀਆ ਡਿਊਟੀ ਦਿੰਦਾ 2 ਘੰਟੇ ਐਕਟਿਵ ਰਹਿੰਦਾ, ਉਸ ਤੋਂ ਬਾਅਦ ਉਹ ਵੀ ਥੋੜ੍ਹਾ ਸੁਸਤ ਹੋਣ ਲੱਗ ਜਾਂਦਾ ਤੇ ਥੋੜ੍ਹਾ ਉਹਨੂੰ ਟਾਈਮ ਚਾਹੀਦਾ, ਪਰਿਵਾਰਕ ਟਾਈਮ ਵੀ ਚਾਹੀਦਾ, ਤਾਂ ਕਿ ਉਹ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾ ਸਕੇ ਤੇ ਜਿਹੜਾ ਸਾਡੀ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ ਉਹਦੇ ਵਿੱਚ ਉਹ ਚੰਗੀ ਤਰ੍ਹਾਂ ਆਪਣਾ ਜਿਹੜਾ ਯੋਗਦਾਨ ਦੇ ਸਕੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਪਿੰਡ?
ਪਿੰਡ ਭੁਟਾਲ ਕਲਾਂ ਜੀ। ਮੈਂ ਇੱਕ ਧਾਰਮਿਕ ਵਿਅਕਤੀ ਹਾਂ ਅਤੇ ਚਾਹੁੰਦੇ ਹਾਂ ਵੀ ਜੋ ਜਿਹੜਾ ਵੀ ਨਸ਼ਾ ਪੱਤਾ ਚੱਲ ਰਿਹਾ ਜਾਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਸ਼ੁਰੂ ਕਰੀ ਹੋਈ ਹੈ, ਵੀ ਅਸੀਂ ਵੀ ਉਹਦੇ ਵਿੱਚ ਯੋਗਦਾਨ ਪਾਈਏ, ਵੀ ਅਸੀਂ ਵੀ ਪਿੱਛੇ ਨਾ ਰਹੀਏ, ਉਹਦੇ ਵਿੱਚ ਯੋਗਦਾਨ ਪਾਈਏ। ਵੀ ਜਿਹੜੇ ਵੀ ਸਾਡਾ ਪਿੰਡ ਜਿਹੜਾ ਹੈ ਸ਼ੁਰੂ ਤੋਂ ਇੱਕ ਚੰਗਾ ਪਿੰਡ ਗਿਣਿਆ ਜਾਂਦਾ ਅਤੇ ਸਾਡੇ ਪਿੰਡ ਦੇ ਬਹੁਤ ਸਾਰੇ ਮੁਲਾਜ਼ਮ ਲੱਗੇ ਹੋਏ ਨੇ ਅਤੇ ਸਮਾਜ ਸੇਵੀ ਨੇ। ਦੋ ਸਾਡੇ ਪਿੰਡ ਦੇ ਵਿੱਚ ਲਾਇਬ੍ਰੇਰੀਆਂ ਚੱਲਦੀਆਂ ਨੇ ਅਤੇ ਪੜ੍ਹਦੇ ਵੀ ਨੇ। ਹਰੇਕ ਭਰਤੀ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਉਹ ਆਪਣਾ ਨੌਕਰੀ ਦੇ ਵਿੱਚ ਲੱਗਦੇ ਨੇ, ਸਿਲੈਕਟ ਹੁੰਦੇ ਨੇ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਪਿੰਡ ਦੇ ਵਿੱਚ ਜਿਹੜੇ ਕੋਈ ਕੁਛ ਬੱਚੇ ਬਾਹਰੋਂ ਆਉਂਦੇ ਨੇ, ਕੁਛ ਮੁੰਡੇ ਪਿੰਡ ਦੇ ਵੀ ਨਸ਼ਾ ਵਰਤਦੇ ਨੇ, ਵੀ ਉਹ ਵੀ ਚੰਗੇ ਇਨਸਾਨ ਬਣ ਜਾਣ। ਬਾਹਰੋਂ ਜਿਹੜੇ ਆਉਂਦੇ ਨੇ ਵੀ ਉਹ ਵੀ ਕਿਸੇ ਨਾ ਕਿਸੇ ਤਰੀਕੇ ਅਸੀਂ ਉਹਨਾਂ ਨੂੰ ਰੋਕੀਏ। ਸਾਡੇ ਪਿੰਡ ਦੇ ਵਿੱਚ ਅੱਜ ਕਮੇਟੀ ਬਣੀ ਹੈ, ਉਹ ਸਰਕਾਰ ਨੂੰ ਸਹਿਯੋਗ ਕਰੂਗੀ। ਕੋਈ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੋਈ ਨਸ਼ਾ ਵਗੈਰਾ ਬਾਹਰੋਂ ਕੋਈ ਵੇਚਣ ਆਉਂਦਾ ਹੈ, ਸਪਲਾਈ ਕਰਨ ਆਉਂਦਾ ਹੈ, ਉਹਦੇ ਬਾਰੇ ਪੰਜਾਬ ਸਰਕਾਰ ਦਾ ਜੋ ਜਾਂ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੂੰ ਸਹਿਯੋਗ ਪਿੰਡ ਵੱਲੋਂ, ਪਿੰਡ ਦੀ ਕਮੇਟੀ ਵੱਲੋਂ ਕਰਿਆ ਜਾਊਗਾ ਜੀ।
ਪਰ ਜਿਹੜੀ ਕੀ ਨਾਮ ਹੈ ਬਾਬਾ ਜੀ ਤੁਹਾਡਾ?
ਸਤਿਗੁਰ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਬੜੀ ਬਟਾਲਾ ਜੀ।
ਕੀ ਕਹਿਣਾ ਚਾਹੋਗੇ ਵੀ ਤੁਹਾਡੇ ਪਿੰਡ ਦੇ ਵਿੱਚ
ਅਸੀਂ ਇਹ ਕਹਿਣਾ ਚਾਹਾਂਗੇ ਵੀ ਹਰ ਇੱਕ ਉਰੇ ਨਸ਼ਾ, ਚਲੋ ਬਦਨਾਮ ਹੈ ਪਿੰਡ, ਪਰ ਇੰਨਾ ਵੀ ਬਦਨਾਮ ਨਹੀਂ। ਜਦੋਂ ਮੇਰਾ ਮੁੰਡਾ ਫੌਜ 'ਚ ਭਰਤੀ ਹੋਇਆ, 11 ਭਰਤੀ ਹੋਏ ਨੇ, 11 'ਚੋਂ ਇੱਕ ਵੀ ਨਸ਼ਾ ਕਰਦਾ ਨਹੀਂ ਸੀ। 100 ਮੁੰਡਾ ਗਿਆ ਸੀ ਉਦੋਂ। ਐ ਤਾਂ ਦੇਖ ਹੈਗੇ ਨੇ ਵਿੱਚ, ਅੱਛਾ ਕੋਈ ਸਾਰੇ ਹੈ ਨਹੀਂ। ਸਾਡੇ ਪਰਿਵਾਰ ਦੇ ਵਿੱਚ ਅਸੀਂ ਕਹਿ ਜੀ ਹਾਂ, ਕੋਈ ਬੀੜੀ ਜਰਦੇ ਤੱਕ ਦਾ ਬੈਲ ਨਹੀਂ। ਮੇਰੇ ਮੁੰਡੇ ਨੂੰ, ਮੇਰੇ ਭਤੀਜੇ ਨੂੰ, ਮੇਰੇ ਭਾਈ ਨੂੰ ਕੋਈ ਇੱਥੇ ਤੱਕ ਦਾ ਬੈਲ ਨਹੀਂ।
ਹੁਣ ਸਰਕਾਰ ਨੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਠੀਕ ਹੈ, ਪੁਲਿਸ ਲਗਾਤਾਰ ਪਰਚੇ ਦੇ ਰਹੀ ਹੈ, ਬੰਦਿਆਂ ਨੂੰ ਫੜ ਰਹੀ ਹੈ, ਕਿਵੇਂ ਦੇਖਦੇ ਹੋ ਤੁਸੀਂ ਉਹਨੂੰ?
ਹਾਂ, ਹਾਂ, ਵੀ ਅਸੀਂ ਵਧੀਆ ਦੇਖਦੇ ਹਾਂ ਵੀ ਜੀ ਕਰੇ ਲੋਕਾਂ ਦੇ ਮੁੰਡੇ ਅੱਗੇ ਜਵਾਕ ਠੀਕ ਹੋਣ। ਹਾਂ, ਵੀ ਨਸ਼ੇ ਵਾਸਤੇ ਕੋਈ ਵਧੀਆ ਕੰਮ ਕਰਨ, ਅੱਛਾ ਵਧੀਆ ਹੈ, ਅੱਛਾ ਗੱਲਾਂ ਦਾ। ਹੂੰ ਹੈ।
ਵੀ ਨਸ਼ਾ ਬੰਦ ਥੱਲੇ ਕਰੋ ਯਾਰ, ਹਲਾਈ ਕਿਉਂ ਜਾਣਾ ਹੁੰਦਾ
ਹਾਂ ਹਾਂ, ਪੜ੍ਹੇ ਨੇ। ਹਾਂ।
ਮੂੰਹ ਤੇ ਵੜਤਾ ਉਹ। ਠੀਕ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੇਸਰਾਜ ਹੈ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ, ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਨੇ ਮੁਹਿੰਮ ਚਲਾਈ ਹੋਈ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਉਹਨੂੰ?
ਇਹ ਬਹੁਤ ਵਧੀਆ ਮੁਹਿੰਮ ਹੈ ਜੀ, ਕਿਉਂਕਿ ਅਸੀਂ ਮਤਲਬ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ, ਅਸੀਂ ਇਹਦਾ ਪੂਰਾ ਸਾਥ ਦੇਵਾਂਗੇ, ਨਸ਼ੇ ਰੋਕਾਂਗੇ, ਕਿਉਂਕਿ ਜਿਹੜੀ ਜਵਾਨੀ ਪੀੜ੍ਹੀ ਦੇ ਮੁੰਡੇ ਨੇ, ਕੁੜੀਆਂ ਨੇ, ਇਹ ਬਹੁਤ ਇਹਨਾਂ ਦਾ ਨੁਕਸਾਨ ਹੋ ਰਿਹਾ।
ਤੁਹਾਡੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ? ਕਿਉਂਕਿ ਪੁਲਿਸ ਨੇ ਬਹੁਤ ਪਰਚੇ ਦਿੱਤੇ ਹੈ, ਮਾਮਲੇ ਦਰਜ ਕਰੇ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੇ ਮਤਲਬ ਇਸ ਟਾਈਮ 'ਤੇ ਨਹੀਂ ਬੁਰਾ ਹਾਲ ਹੈ। ਟੋਲੀਆਂ ਤੋਂ ਟੋਲੀਆਂ, ਕੋਈ ਇੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ, ਇੰਨਾ ਹੋ ਗਿਆ।
ਜਿਹੜੇ ਪਰਚੇ ਦੇ ਰਹੀ ਹੈ ਫਿਰ ਪੁਲਿਸ ਉਹਨਾਂ ਨੂੰ ਫੜੀ ਵੀ ਜਾਂਦੀ ਹੈ,
ਫੜੀ ਵੀ ਜਾਂਦੀ ਹੈ ਜੀ, ਪਰਚੇ ਵੀ ਦੇ ਕੇ ਫਿਰ ਜ਼ਮਾਨਤਾਂ ਵੀ ਹੋ ਜਾਂਦੇ ਨੇ।
ਫਿਰ ਕਿਸ ਤਰ੍ਹਾਂ ਚਾਹੁੰਦੇ ਹੋ ਵੀ ਨਸ਼ਾ ਮੁਕਤ ਕੀਤਾ ਜਾਵੇ? ਕਿਉਂਕਿ ਪੰਜਾਬ ਨੇ ਤਾਂ ਪੂਰਾ ਜ਼ੋਰ ਲਾ ਰੱਖਿਆ।
ਇਹ ਤਾਂ ਇਹ ਕਹਿੰਦੇ ਨੇ ਜ਼ਮਾਨਤ ਨਾ ਉਹ ਨਾ।
ਇਹ ਤਾਂ ਇਹ ਹੈ ਜੀ ਵੀ ਜਿਹੜਾ ਮਤਲਬ ਨਸ਼ਾ ਦੇ ਮਤਲਬ ਵੇਚਦਾ ਜਾਂ ਕਰਦਾ ਜਾਂ ਕੋਈ ਫੜਿਆ ਜਾਵੇ, ਵੀ ਸਾਡੇ ਮਤਲਬ ਜਿਹੜੀ ਜਾਂ ਪੰਚਾਇਤ ਹੈ ਜਾਂ ਨੰਬਰਦਾਰ ਹੈ, ਕੋਈ ਵੀ ਉਹਦੇ ਪਿੱਛੇ ਨਾ ਜਾਵੇ, ਉਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ।
ਕੀ ਨਾਮ ਹੈ ਜੀ ਤੁਹਾਡਾ?
ਜਗਮੀਤ ਸਿੰਘ ਜੀ।
ਜਗਮੀਤ ਸਿੰਘ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਆ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਵਾਲੇ?
ਹਾਂਜੀ, ਬਹੁਤ ਵਧੀਆ ਜੀ।
ਕੀ ਕਹਿਣਾ ਚਾਹੁੰਦੇ ਹੋ ਉਸ ਮੁਹਿੰਮ ਨੂੰ ਲੈ ਕੇ?
ਅਸੀਂ ਕਹਿੰਦੇ ਜਾਂਦੇ ਮੁਹਿੰਮ ਚੱਲਦੀ ਹੈ ਜੀ ਵਧੀਆ, ਪੁਲਿਸ ਪ੍ਰਸ਼ਾਸਨ ਮਿਹਨਤ ਕਰ ਰਿਹਾ ਪੂਰੀ। ਅੱਛਾ, ਬਾਕੀ 5-7 ਪਰਚੇ ਹੋ ਗਏ, ਬਾਕੀ ਜਿਹੜੇ ਰਹਿੰਦੇ ਨੇ ਉਹ ਅਸੀਂ ਪੁਲਿਸ ਨੂੰ ਕਹਾਂਗੇ।
ਕੀ ਪੁਲਿਸ ਨੂੰ ਇਹੋ ਜਿਹੇ ਜਿਹੜੇ ਬੰਦੇ ਵੇਚਦੇ ਨੇ ਉਹਨਾਂ ਨੂੰ ਕੋਈ ਲਿਸਟਾਂ ਦਿੱਤੀਆਂ ਤੁਸੀਂ ਵੀ ਇਹੋ ਜਿਹੇ ਮਾਮਲੇ?
ਹਾਂ, ਦੇਵਾਂਗੇ ਜੀ, ਦੇ ਦਾਂਗੇ ਜੀ, ਦੇ ਦਾਂਗੇ, ਕੋਈ ਗੱਲ ਨਹੀਂ।
ਹਾਂ
ਰਾਤ ਦੇ ਪਿੰਡ 'ਚ ਜਿਵੇਂ ਹੁਣ 5-7 ਦਿਨਾਂ ਦਾ ਪ੍ਰਸ਼ਾਸਨ ਨੇ ਉਹ ਕਰਿਆ ਜੀ, ਉਹਦੇ ਮਾੜਾ ਜਿਹਾ ਠੀਕ ਹੈ ਕੁਛ, ਨਹੀਂ ਤਾਂ ਬੁਰਾ ਹਾਲ ਹੀ ਸੀ।
ਹਾਂ
ਜਿਵੇਂ ਪੁਲਿਸ ਹੁਣ ਥੋੜ੍ਹੀ ਉਹ ਕਰ ਰਹੀ ਹੈ, ਉਸ ਕਰਕੇ ਥੋੜ੍ਹਾ ਵਧੀਆ ਹੈ,
ਥੱਲੇ ਕਰ।
ਪੁਲਿਸ ਕਰਕੇ ਥੋੜ੍ਹਾ ਜਿਹਾ ਵਧੀਆ ਹੈ। ਅਸੀਂ ਸਫਾਈ ਕਰਾਂਗੇ ਦੀ ਵੀ ਪੁਲਿਸ ਪ੍ਰਸ਼ਾਸਨ ਜਿਹੜੀ ਹੁਣ ਮਿਹਨਤ ਕਰ ਰਿਹਾ, ਦੇਖੋ ਇੱਕੋ ਦਮ ਤਾਂ ਇੱਕਦਮ ਮਸਲਾ ਹੱਲ ਨਹੀਂ ਹੁੰਦਾ, ਟਾਈਮ ਨੂੰ ਲੱਗਦਾ। ਜੇ ਕਹਿੰਦੇ ਆਪਾਂ ਨਵਾਂ ਸਰਪੰਚ ਬਣ ਗਿਆ ਵੀ ਅੱਜ ਸਾਰਾ ਪਿੰਡ ਦਾ ਵਿਕਾਸ ਕਰਦੇ, ਉਹਨੂੰ ਟਾਈਮ ਲੱਗਦਾ ਜੀ।
ਠੀਕ। ਸਰ, ਇੱਕ ਨਾ ਪਿੰਡ ਭੁਟਾਲ ਕਲਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਹਿੰਦੇ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈਗਾ। ਕਿਸ ਤਰ੍ਹਾਂ ਦੇਖ ਰਹੇ ਹੋ ਉਸ ਪਿੰਡ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਚਰਚਾ ਹੈਗੀ?
ਜੀ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਿੰਡ ਭੁਟਾਲ ਵਿਖੇ ਪੁਲਿਸ ਨੇ ਕਾਫੀ ਕੰਮ ਕੀਤਾ। ਇਹ ਗੱਲ ਬਿਲਕੁਲ ਠੀਕ ਹੈ ਕਿ ਇਸ ਪਿੰਡ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀ, ਪਰੰਤੂ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਖਤ ਐਕਸ਼ਨ ਕਰਦੇ ਹੋਏ ਉਰੇ ਇਸ ਪਿੰਡ ਦੇ ਵਿੱਚੋਂ 7 ਪਰਚੇ ਦੇ ਕੇ 8 ਵਿਅਕਤੀਆਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਔਰ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ, ਚਿੱਟਾ, ਨਸ਼ੀਲੀਆਂ ਸ਼ੀਸ਼ੀਆਂ ਬਰਾਮਦ ਕਰਾਈਆਂ ਨੇ ਤੇ ਇਹ ਜਿਹੜੀ ਕਾਰਵਾਈ ਹੈ ਇਸੇ ਤਰ੍ਹਾਂ ਹੀ ਅੱਗੇ ਤੋਂ ਜਾਰੀ ਰਹੂਗੀ।
ਪਰ ਪਿੰਡ ਦੇ ਵਿੱਚ ਜਿਹੜੀ ਚਰਚਾ ਚੱਲ ਰਹੀ ਹੈ ਵੀ ਹਜੇ ਵੀ ਜਿਹੜੇ ਲੋਕ ਹੈਗੇ ਆ ਬਾਹਰੋਂ ਆਸੇ-ਪਾਸੇ ਤੋਂ ਜਿਹੜੇ ਲੋਕ ਆ ਕੇ ਪਿੰਡ ਦੇ ਵਿੱਚ ਨਸ਼ਾ ਕਰਦੇ ਹੈਗੇ ਆ, ਉਸ ਲਈ ਕਿਸ ਤਰ੍ਹਾਂ ਦੀ ਜਿਹੜਾ ਆਪਣੇ ਵੱਲੋਂ ਉਪਰਾਲਾ ਕੀਤਾ?
ਉਸ ਦੇ ਲਈ ਜੀ ਜਿਹੜੇ ਇਹੋ ਜਿਹੇ ਹੌਟਸਪੌਟ ਸਾਨੂੰ ਪਿੰਡ ਵਾਲਿਆਂ ਨੇ ਦੱਸੇ ਨੇ, ਅਸੀਂ ਉਹਨਾਂ ਤੇ ਗਸ਼ਤ ਕਾਫੀ ਵਧਾਈ ਆ, ਉਹਨਾਂ ਤੇ ਅਚਾਨਕ ਅਸੀਂ ਛਾਪੇਮਾਰੀ ਵੀ ਕਰਦੇ ਹਾਂ। ਪਿੰਡ ਵਾਲਿਆਂ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਜੇਕਰ ਪਿੰਡ ਵਾਲੇ ਸਹਿਯੋਗ ਨਾ ਦਿੰਦੇ ਤਾਂ ਸ਼ਾਇਦ ਸਫਲਤਾ ਦੀ ਅਸੀਂ ਇਸ ਪੌੜੀ ਤੇ ਇੰਨਾ ਉੱਚਾ ਨਾ ਚੜ੍ਹ ਸਕਦੇ। ਸਾਡੇ ਵੱਲੋਂ ਇਹ ਜਿਹੜੀ ਕੋਸ਼ਿਸ਼ ਅਜੇ ਵੀ ਲਗਾਤਾਰ ਜਾਰੀ ਹੈ।